ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ ਲਾਪਤਾ 22 ਸਾਲਾ ਨੌਜਵਾਨ 6 ਦਿਨ ਬਾਅਦ ਜ਼ਖਮੀ ਹਾਲਤ ਵਿੱਚ ਪਹੁੰਚਿਆ ਘਰ। ਪਰਿਵਾਰ ਨੇ ਪੁਲਿਸ ਨੂੰ ਦਿੱਤੀ ਸੀ ਗੁੰਮਸ਼ੁਦਗੀ ਦੀ ਦਰਖਾਸਤ। ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਰਹਿਣ ਵਾਲਾ ਇੱਕ 22 ਸਾਲਾ ਨੌਜਵਾਨ ਕਰਨਵੀਰ ਸਿੰਘ ਪੁੱਤਰ ਸਤਨਾਮ ਸਿੰਘ, ਜੋ ਮਲਵਈ ਗਿੱਧਾ ਗਰੁੱਪ ਵਿੱਚ ਕੰਮ ਕਰਦਾ ਹੈ, 13 ਨਵੰਬਰ ਨੂੰ ਕੰਮ ਤੇ ਜਾਂਦੇ ਵਕਤ ਅਚਨਚੇਤ ਲਾਪਤਾ ਹੋ ਜਾਂਦਾ ਹੈ, ਜਿਸ ਦੀ ਸ਼ਿਕਾਇਤ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਦਰਜ ਕਰਵਾਈ ਗਈ ਸੀ ਅਤੇ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਅਤੇ ਬੀਤੀ ਰਾਤ ਕਰਨਵੀਰ ਸਿੰਘ ਦਾ ਅਣਜਾਣੇ ਫੋਨ ਤੋਂ ਘਰ ਫੋਨ ਆਉਂਦਾ ਹੈ ਕਿ ਮੈਂ ਪਿੰਡ ਢਪਈ ਵਿੱਚ ਹਾਂ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਕਰਨਵੀਰ ਸਿੰਘ ਨੂੰ ਘਰ ਲਿਆਂਦਾ ਗਿਆ। ਕਰਨਵੀਰ ਸਿੰਘ ਦੇ ਸਰੀਰ ਉੱਪਰ ਕੁਝ ਸੱਟਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਹਨ। ਜਦੋਂ ਕਰਨਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸ ਸ਼ਾਮ ਜਦੋਂ ਮੈਂ ਕੰਮ ਤੇ ਜਾ ਰਿਹਾ ਸੀ ਤਾਂ ਪੰਨੂ ਰਿਜ਼ੋਰਟ ਗੁਰਦਾਸਪੁਰ ਰੋਡ ਤੇ ਪਹੁੰਚਿਆ ਤਾਂ ਇੱਕ ਕਾਰ ਅੱਗੇ ਰੁਕੀ, ਜਿਸ ਵਿੱਚੋਂ ਕੁਝ ਅਣਪਛਾਤੇ ਵਿਅਕਤੀ ਨਿਕਲੇ, ਜਿਨ੍ਹਾਂ ਨੇ ਮੇਰੇ ਮੂੰਹ ਤੇ ਕੱਪੜਾ ਪਾ ਕੇ ਗੱਡੀ ਵਿੱਚ ਸੁੱਟ ਲਿਆ ਅਤੇ ਅਣਜਾਣ ਜਗ੍ਹਾ ਤੇ ਲੈ ਗਏ ਅਤੇ ਮੇਰੀ ਮਾਰ ਕੁਟਾਈ ਕਰਦੇ ਰਹੇ। ਮੰਗਲਵਾਰ ਦੀ ਸ਼ਾਮ ਜਦ ਮੈਨੂੰ ਜਦੋਂ ਹੋਸ਼ ਆਇਆ ਤਾਂ ਮੈਂ ਆਪਣੇ ਆਪ ਨੂੰ ਹਰਚੋਵਾਲ ਦੇ ਨਜ਼ਦੀਕੀ ਪਿੰਡ ਢਪਈ ਦੀ ਨਹਿਰ ਵਿੱਚ ਪਾਇਆ ਅਤੇ ਥੋੜੀ ਹਿੰਮਤ ਕਰਕੇ ਨਜ਼ਦੀਕੀ ਕਿਸੇ ਦੇ ਫੋਨ ਤੋਂ ਘਰ ਫੋਨ ਕਰਕੇ ਸਾਰੀ ਗੱਲ ਦੱਸੀ ਅਤੇ ਮੇਰੇ ਪਰਿਵਾਰ ਵਾਲੇ ਮੈਨੂੰ ਘਰ ਲੈ ਕੇ ਆਏ। ਕਰਨਵੀਰ ਸਿੰਘ ਦੇ ਮਿਲਣ ਦੀ ਇਤਲਾਹ ਪਰਿਵਾਰ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਦੇ ਦਿੱਤੀ ਗਈ ਹੈ। ਪਰਿਵਾਰ ਨੇ ਮੀਡੀਆ ਅਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਸਾਡੀ ਸੁਣਵਾਈ ਕੀਤੀ।
ਅਸੀਂ ਤਾਂ ਬਸ ਇਹੀ ਆ ਕਿ ਸਾਨੂੰ ਬੱਚਾ ਸਾਡਾ ਮਿਲ ਗਿਆ। ਰੱਬ ਦਾ ਧੰਨਵਾਦ ਕਰਦੇ ਕਿ ਸਾਨੂੰ ਸਾਡਾ ਬੱਚਾ ਮਿਲ ਗਿਆ।
ਕੀ ਉਦੋਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਭਣ ਦੀ?
ਬਹੁਤ ਜ਼ਿਆਦਾ ਜੀ, ਹਾਂਜੀ।
ਜੀ।
ਕਿੱਥੇ ਕਿੱਥੇ ਜਿੱਥੇ ਨਹੀਂ ਫੋਲ ਛੱਡੀਆਂ, ਨਹਿਰਾਂ ਫੋਲ ਛੱਡੀਆਂ, ਦਰਿਆ ਫੋਲ ਛੱਡਿਆ ਵੀ ਕਿਤੇ ਕਿਸੇ ਨੇ ਮਾਰ ਕੇ ਨਾ ਸੁੱਟ ਦਿੱਤਾ ਹੋਵੇ। ਫਿਰ ਰਾਤ ਸਾਨੂੰ ਪਤਾ ਲੱਗਾ ਕਿ ਕਿਸੇ ਸਰਪੰਚ ਦੇ ਘਰ ਵਾ। ਉੱਥੋਂ ਸਰਪੰਚ ਦੇ ਫੋਨ ਤੋਂ ਫੋਨ ਲਾਇਆ ਇਹਨੇ, ਮੰਮੀ ਮੈਨੂੰ ਲੈ ਜਾਓ ਆਣ ਕੇ, ਮੇਰੇ ਨਾਲ ਬਹੁਤ ਬੁਰਾ ਹੋਇਆ। ਫਿਰ ਅਸੀਂ ਗਏ ਲੈਣ।
ਕਿੰਨੇ ਵਜੇ ਘਰ ਲੈ ਗਏ?
ਅਸੀਂ 10:30 ਇੱਥੋਂ ਚਲ ਗਏ ਲੈਣ, ਇਹਨੂੰ 1 ਵਜੇ ਘਰ ਲੈ ਕੇ ਆਏ।
ਜੀ।
ਹਾਂਜੀ।
ਤੇ ਕੀ ਕੰਡੀਸ਼ਨ ਹੈ ਬੇਟੇ ਦੀ ਹੁਣ ਘਰੇ ਆਇਆ ਕੁਛ?
ਕੰਡੀਸ਼ਨ ਸੱਟਾਂ ਸੁੱਟਾਂ ਲੱਗੀਆਂ ਵਾ।
ਜੀ।
ਡਏ ਇਲਾਜ ਕਰਵਾਉਣ।
ਤੇ ਪੁਲਿਸ ਪ੍ਰਸ਼ਾਸਨ ਕੀ ਕੀ ਮੰਗ ਕਰਦੇ ਹੋ ਕਾਰਵਾਈ ਨੂੰ ਲੈ ਕੇ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਆ ਫੜੇ ਜਾਣ, ਜਿਨ੍ਹਾਂ ਨੇ ਵੀ ਬੇਟੇ ਨੂੰ ਫੜਿਆ।
ਘਟਨਾ ਵਾਪਰੀ ਤੇਰੇ ਨਾਲ?
ਮੈਂ ਜਾਂਦਾ ਪਿਆ ਸੀਗਾ ਸਾਈ ਤੇ। ਤੇ ਪੰਨੂ ਪੈਲਸ ਤੋਂ ਥੋੜ੍ਹਾ ਕੁ ਗਾੜੀ ਜਾ ਕੇ ਤੇ ਮੇਰੇ ਸਾਹਮਣੇ ਕਿਸੇ ਨੇ ਗੱਡੀ ਲਿਆ ਕੇ ਖਿਲਾਰ ਦਿੱਤੀ।
ਅੱਛਾ ਜੀ।
ਤੇ ਫਿਰ ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੂੰਹ ਤੇ ਕਵਰ ਕੇੜ ਪਾ ਤਾ ਤੇ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਲੈ ਗਏ ਮੁੜ ਕੇ।
ਤੇ ਹੁਣ ਤੂੰ ਕਿਵੇਂ ਘਰ ਪਰਤਿਆ?
ਮੈਂ ਨਹਿਰ ਦੇ ਵਿੱਚ ਪਿਆ ਸੀ ਉੱਥੇ ਢਪਈ ਵਾਲੀ। ਉੱਥੋਂ ਫਿਰ ਮੈਨੂੰ ਜਦੋਂ ਜਾਗ ਆਈ ਤੇ ਫਿਰ ਮੈਂ ਉੱਥੇ ਕਿਸੇ ਦੇ ਘਰ ਸਾਈ ਲਾਈ, ਫਿਰ ਮੈਂ ਉਹਨਾਂ ਦੇ ਘਰ ਗਿਆ, ਫਿਰ ਮੈਂ ਉਹਨਾਂ ਦੇ ਨੰਬਰ ਤੋਂ ਫੋਨ ਲਾਇਆ ਘਰਦਿਆਂ ਨੂੰ।
ਕਿੱਦਣ ਦੀ ਗੱਲ ਹੈ?
ਕੱਲ੍ਹ ਰਾਤ।
ਕੱਲ੍ਹ ਰਾਤ ਨਹਿਰ 'ਚ?
ਹਾਂਜੀ।
ਢਪਈ ਵਾਲੀ ਨਹਿਰ 'ਚ?
ਹਾਂਜੀ।
ਤੇ ਅੱਜ ਘਰ ਕਿਵੇਂ ਪਹੁੰਚਿਆ? ਕੋਈ ਛੱਡ ਕੇ ਗਿਆ, ਆਪ ਆਇਆ?
ਮੇਰੀ ਮੰਮੀ ਹੋਣੀ ਲੈ ਕੇ ਆਏ ਉੱਥੋਂ।
ਅੱਛਾ, ਤੇ ਘਰ ਕਿੱਦਾਂ ਪਤਾ ਲੱਗਾ ਤੇਰਾ?
ਮੈਂ ਫੋਨ ਲਾਇਆ ਸੀ, ਮੈਨੂੰ ਨੰਬਰ ਯਾਦ ਸੀਗਾ।
ਤੇ ਜਿੱਥੇ ਤੈਨੂੰ ਰੱਖਿਆ ਉੱਥੇ ਤਾਂ ਕੋਈ ਪਤਾ ਨਹੀਂ ਕਿੱਥੇ ਰੱਖਿਆ ਉਹਨੇ ਤੈਨੂੰ?
ਨਹੀਂ, ਮੈਨੂੰ ਕੁਝ ਪਤਾ ਨਹੀਂ, ਜੇ ਪਤਾ ਹੁੰਦਾ ਤਾਂ ਫਿਰ ਦੱਸ ਦਿੰਦਾ।
ਮਾਰ ਕਟਾਈ ਕੀਤੀ ਕਿਸੇ ਨੇ ਤੈਨੂੰ?
ਹਾਂਜੀ, ਬਹੁਤ ਕੁੱਟਿਆ।
ਤੇ ਕੋਈ ਪਛਾਣ ਹੈ ਜੇ ਕੋਈ ਉਸ ਬੰਦੇ ਦੀ ਜਿਹਨੇ ਕੁੱਟਿਆ ਤੈਨੂੰ?
ਨਹੀਂ, ਪਛਾਣ ਨਹੀਂ ਹੈਗੀ।
ਕਿੰਨੇ ਜਾਣੇ ਸੀਗੇ ਲੋਕ ਉਹ?
ਪੰਜ ਛੇ ਜਾਣੇ ਹੈਗੇ ਸੀ।
ਕੀ ਕਹਿੰਦੇ ਕੀ ਸੀ ਤੈਨੂੰ?
ਕੁੰਦੇ ਨਹੀਂ ਸੀ ਕੁਝ, ਬਸ ਕਹਿੰਦੇ ਸੀ ਤੈਨੂੰ ਮਾਰਨਾ ਬਸ।
ਅੱਛਾ। ਬੱਚਾ ਕੁਝ ਦਿਨ ਪਹਿਲੇ ਗਾਇਬ ਹੋਇਆ ਸੀਗਾ ਘਰੋਂ।
ਹਾਂਜੀ।
ਘਰ ਪਹੁੰਚਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਾਕੀ ਪ੍ਰਸ਼ਾਸਨ ਦੀ ਉਹ ਇੰਨਾ ਹੈਲਪ ਕੀਤੀ ਚੋਰਾ ਮੇਰੇ ਲਈ, ਨਹੀਂ ਤੇ ਮੇਰੇ ਕੋਲ ਨਹੀਂ ਲੱਭਣਾ ਬੱਚਾ। ਬਾਕੀ ਉੱਥੇ ਸਰਪੰਚ ਦੀ ਬਹੁਤ ਮਿਹਰਬਾਨੀ ਜਿਹਨੇ ਚੋਰੇ ਨੇ ਇਹਨੂੰ ਘਰ ਰੱਖਿਆ, ਫੋਨ ਕਰਾਇਆ ਆਪਣੇ ਤੋਂ।
ਕਿਹੜੇ ਸਰਪੰਚ ਨੇ, ਕਿੱਥੋਂ ਦਾ?
ਭਾਈ ਵਾਲੇ ਨੇ।
ਠੀਕ ਹੈ।
ਹਾਂਜੀ, ਉਹਨੇ ਫੋਨ ਆਪਣੇ ਤੋਂ ਫੋਨ ਲਵਾਇਆ, ਰੋਟੀ ਖਵਾਈ, ਚਾਹ ਪਿਆਈ, ਲੀੜਾ ਕੱਪੜਾ ਦਿੱਤਾ ਇਹਨੂੰ ਵਿਚਾਰੇ ਨੂੰ। ਚੱਪਲਾਂ ਪਵਾ ਕੇ ਫਿਰ ਉਹਨੇ ਫੋਨ ਤੇ ਸਾਨੂੰ ਘਰ ਸੱਦਿਆ।
ਕੀ ਕੋਈ ਸ਼ੰਕਾ ਹੈ ਕਿਸੇ ਤੇ ਜਿਹਨਾਂ ਵੱਲੋਂ ਕਿਡਨੈਪ ਕੀਤਾ ਗਿਆ?
ਨਹੀਂ ਭਾਜੀ, ਹੁਣ ਇਹਨੂੰ ਵੀ ਨਹੀਂ ਪਤਾ। ਸਾਨੂੰ ਆਈ ਤੇ ਕਦੀ ਕਿਸੇ ਨਾਲ ਲੜੇ ਨਹੀਂ। ਸਾਨੂੰ ਇੰਨਾ ਬੜਾ ਸਾਡਾ ਮੁੰਡਾ ਘਰ ਆ ਗਿਆ।